ਬੀਤੇ ਦਿਨੀ ਪਟਿਆਲਾ ਦੇ ਨਾਭਾ ਰੋਡ ਭਾਖੜਾ ਦੇ ਵਿੱਚ ਇੱਕ ਨੌਜਵਾਨ ਨੇ ਆਪਣੀ ਐਕਟਿਵਾ ਦੇ ਨਾਲ ਭਾਖੜਾ ਨਹਿਰ ਦੇ ਵਿੱਚ ਛਲਾਂਗ ਮਾਰ ਦਿੱਤੀ। ਉੱਥੇ ਹੀ ਕਿਸਮਤ ਚੰਗੀ ਰਹੀ ਕਿ ਮੌਕੇ ਤੇ ਬੈਠੇ ਗੋਤਾਖੋਰਾਂ ਦੀ ਟੀਮ ਨੇ ਇਸ ਨੌਜਵਾਨ ਨੂੰ ਬਚਾ ਲਿਆ ਅਤੇ ਇਸ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ। ਪੁਲਿਸ ਨੇ ਗੋਤਾਖੋਰੀ ਟੀਮ ਦੇ ਨਾਲ ਮਿਲ ਕੇ ਨਹਿਰ ਦੇ ਵਿੱਚੋਂ ਉਸ ਦੀ ਐਕਟਿਵਾ ਨੂੰ ਬਾਹਰ ਕੱਢ ਲਿਆ ਅਤੇ ਨੌਜਵਾਨ ਨੂੰ ਪਟਿਆਲਾ ਦੇ ਮਾਡਲ ਟਾਊਨ ਥਾਣੇ ਵਿੱਚ ਲੈ ਗਈ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਗੋਤਾਖੋਰੀ ਟੀਮ ਦੇ ਪ੍ਰਧਾਨ ਸ਼ੰਕਰ ਭਾਰਦਵਾਜ ਨੇ ਦੱਸਿਆ ਕਿ ਤਕਰੀਬਨ 2:30 ਤੋਂ 3 ਵਜੇ ਦਾ ਸਮਾਂ ਸੀ ਜਦੋਂ ਸਾਡੀ ਟੀਮ ਉੱਥੇ ਬੈਠੀ ਸੀ, ਜਿੱਥੇ ਇੱਕ ਨੌਜਵਾਨ ਆਪਣੀ ਐਕਟਿਵਾ ਦੇ ਨਾਲ ਹੀ ਭਾਖੜਾ ਨਹਿਰ ਦੇ ਵਿੱਚ ਕੁੱਦ ਗਿਆ। ਉਹਨਾਂ ਨੇ ਕਿਹਾ ਕਿ ਸਾਡੀ ਟੀਮ ਨੇ ਇਸ ਨੂੰ ਬਚਾ ਲਿਆ ਅਤੇ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਹੈ। ਭਾਰਦਵਾਜ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਹ ਨੌਜਵਾਨ ਤ੍ਰਿਪੜੀ ਦਾ ਰਹਿਣ ਵਾਲਾ ਹੈ। ਇਸ ਦੀ ਆਪਣੀ ਪਤਨੀ ਨਾਲ ਝਗੜਾ ਹੋ ਗਿਆ ਸੀ, ਜਿਸ ਤੋਂ ਦੁਖੀ ਹੋ ਕੇ ਇਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੌਜਵਾਨ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਦੇ ਵੱਲੋਂ ਸ਼ਰਾਬ ਪੀਤੀ ਹੋਈ ਸੀ ਜਦੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹੁਣ ਨੌਜਵਾਨ ਬਿਲਕੁਲ ਠੀਕ ਠਾਕ ਹੈ, ਉਸ ਨੂੰ ਪਰਿਵਾਰ ਨੂੰ ਸੌਂਪ ਦਿੱਤਾ ਗਿਆ ਹੈ।
ਕੰਮ ਕਰਿਆ?
ਕਿ ਦਾਰੂ ਸਸਤੀ ਮਿਲੀ ਭੈਣ ਚੋ ਅੱਜ।
ਕੀ ਹੋਇਆ?
ਨਹੀਂ,
ਕੀ ਗੱਲ ਹੋਈ ਸੀ? ਕੀ ਤਕਲੀਫ ਹੈ ਤੈਨੂੰ? ਕੀ ਪਤਾ ਤੇਰਾ ਹੱਲ ਕਰ ਦਈਏ ਸੀ।
ਗੱਲ ਕੁਛ ਨਹੀਂ ਹੋਈ ਸੀ
ਹਾਂ।
ਕਿ ਮੈਂ ਇੱਕ ਦੋ ਦਿਨ ਦਾਰੂ ਜ਼ਿਆਦਾ ਪੀ ਲਿਆ ਸੀ, ਜਨਾਨੀ ਭੱਜ ਗਈ ਹੈਂ।
ਹੂੰ।
ਜਨਾਨੀ ਭਾਜੀ।
ਔਰ ਬੱਚੇ, ਇੱਕ ਮੁੰਡਾ ਮੇਰੇ ਕੋਲ ਹੈ, ਇੱਕ ਕੁੜੀ ਉਹਦੇ ਕੋਲ ਹੈ।
ਹੂੰ।
ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਅੱਛਾ।
ਫਿਰ ਉਹ ਕਹਿੰਦੇ ਮੁੰਡੇ ਨੂੰ ਆਪ ਪਾਲ ਲੈ ਤੇ ਕੁੜੀ ਮੈਂ ਸਾਂਭ ਲਊਂਗੀ।
ਹੂੰ। ਅੱਛਾ।
ਮਤਲਬ ਕੋਈ ਗੱਲਬਾਤ ਨਹੀਂ ਹੋਈ। ਫਿਰ ਉਹਨੂੰ ਮੈਂ ਪੁੱਛਿਆ
ਸਵਾਲ ਵੀ ਤੂੰ ਹੀ ਲਿਆ ਸੀ ਉਦੋਂ ਕੱਢੇ ਸੀਗੇ।
ਫਿਰ ਮੈਂ ਉਹਨੂੰ ਪੁੱਛਿਆ ਆਣਾ ਕਿ ਨਹੀਂ? ਅਰੇ ਗਿਆ ਨਹੀਂ, ਮੈਂ 20-22 ਤਰੀਕ ਨੂੰ ਜਾਣਾ।
ਨੇਪਾਲ।
ਔਰ ਇਹ ਲੁਧਿਆਣੇ ਆ।
ਅੱਛਾ।
ਫਿਰ ਉਹਨੂੰ ਮੈਂ ਪੁੱਛਿਆ ਕਿ ਤੂੰ ਆਏਗੀ ਕਿ ਨਹੀਂ? ਉਹ ਕਹਿੰਦੇ ਮੈਂ ਤੇਰੇ ਕੋਲ ਰਹਿਣਾ ਨਹੀਂ।
ਹੂੰ।
ਅਰੇ ਮੈਂ ਤੇ ਵਿਆਹ ਹੈਂ।
ਹੂੰ।
ਉਹ ਕਹਿੰਦੇ ਆਣਾ ਨੀ, ਕਹਿੰਦੇ ਜੋ ਮਰਜ਼ੀ ਕਰ, ਮਰ ਜੋ ਮਰਜ਼ੀ ਕਰ।
ਹੂੰ। ਹੂੰ।
ਕਹਿੰਦੇ ਮੈਂ ਆਪਣੇ ਕੁੜੀ ਪਾਲ ਲਊਂਗੀ, ਤੂੰ ਆਪਣਾ ਮੁੰਡਾ ਸਾਂਭ। ਬਸ ਇਹ ਗੱਲ ਹੈ।
ਚੱਲ ਠੀਕ ਆ, ਉਹ ਤਾਂ ਚਲੇ ਗਈ ਤੇ ਮੁੰਡਾ ਤੇਰਾ।
ਨਹੀਂ, ਤੂੰ ਆਪਣੇ ਆਪਣੇ ਮਾਪੇ ਨਾਲ ਤੂੰ ਅਲੱਗ ਰਹਿਣਾ ਮਾਪੇ ਤੋਂ ਕਿ ਇਕੱਠੀ ਰਹਿਣਾ?
ਅਲੱਗ ਹੀ ਰਹਿੰਦਾ।
ਅਲੱਗ ਰਹਿਣਾ। ਆਪਣੇ ਮਾਪੇ, ਤੇਰੇ ਮਾਪੇ ਨੇ ਵੀ ਤਾਂ ਵਿਆਹ ਕਰਿਆ ਹੋਣਾ ਤੇਰਾ, ਤਾਂ ਉਹਨਾਂ ਨਾਲ ਸਲਾਹ ਮਸ਼ਵਰਾ ਨਹੀਂ ਕਰਿਆ ਵੀ ਤੰਨੇ ਵੀ ਐਵੇਂ ਦੀ ਗੱਲ ਹੈ, ਮੇਰੀ ਮਦਦ ਕਰੋ ਜਾਂ ਮੇਰੇ ਨਾਲ ਖੜੋ?
4-5 ਵਾਰ ਹੋ ਗਿਆ ਉਹਦੇ ਨਾਲ।
ਨਹੀਂ, ਉਹ ਕਿਉਂ ਉਹ ਪੈਸੇ ਨਹੀਂ ਦਿੰਦਾ ਤੂੰ?
ਤੇ ਫਿਰ ਤੇਰੇ ਲੱਛਣ ਮਾੜੇ ਹੋਣੇ ਨੇ, ਤਾਈਆਂ ਅਗਲੀ ਭੱਜ ਗਈ ਆ। ਤੇਰੇ ਲੱਛਣ ਮਾੜੇ ਨੇ, ਮੈਂ ਮੰਨਦਾ ਕਹਿੰਦਾ ਮੇਰੇ ਲੱਛਣ ਮਾੜੇ।
ਪੈਸੇ ਦਿੰਦਾ? ਪੈਸੇ ਦਿੰਦਾ?
ਪੈਸੇ ਸਾਰਾ ਮਿਲਾ ਫਿਰ
ਕਿੰਨੀ ਤਨਖਾਹ ਤੇਰੀ? ਤੇਰੀ 14,000 ਤਨਖਾਹ,
ਇੰਨੀ ਕੁ ਤਾਂ ਹੋਊਗੀ।
25,000 ਰੁਪਏ।
25,000।
25,000 ਮੈਂ।
ਹਲੋ ਓਏ, ਚੱਲ ਉਧਰ, ਚੱਲ ਉਧਰ ਚੱਲ।
ਕੀ ਨੌਕਰੀ ਕਰਦਾ ਸੀ ਇਹ?
ਓ ਯਾਰ, ਉਧਰ ਚੱਲ, ਜੇ ਕਹਤਾ ਨਾ ਤੈਨੂੰ, ਉਧਰ ਚੱਲ।
25,000 ਤਨਖਾਹ ਲੈਂਦਾ ਮੇਰੀ। ਇੱਥੇ ਵੀ ਬਾਈ ਆ ਤ੍ਰਿਪੜੀ।
ਇਹਨੂੰ ਭੇਜੋ ਉਧਰ, ਕਰ ਉਧਰ, ਕਰ ਉਧਰ ਇਹਨੂੰ।
ਇਹ ਕਹਿੰਦਾ ਘਰ ਵਾਲੀ ਭੱਜ ਗਈ, ਕੁੜੀ ਉਹ ਲੈ ਗਈ, ਮੁੰਡਾ ਮੇਰੇ ਕੋਲ ਛੱਡ ਗਈ।
ਬੋਲੀ ਜਾਂਦਾ ਤੂੰ
ਦੇਖਾ ਮੁੰਡਾ ਤੇਰੇ ਕੋਲ ਆ, ਫਿਰ ਜੇ ਕੁੜੀ ਛੱਡ ਜਾਂਦੀ ਫੇਰ?
ਫਾਲਤੂ ਨਹੀਂ, ਚੁੱਪ ਕਰਕੇ ਬਹਿ ਜਾ ਫਿਰ।
ਕਹਿੰਦਾ ਉਹ ਕਹਿੰਦੀ ਮੈਂ ਆਣਾ ਨਹੀਂ। ਮੈਂ ਤੂੰ ਮਰ ਜਾਂਦਾ ਮੁੰਡਾ ਫਿਰ ਮਾਂ ਪਿਓ ਦਾ ਵੀ ਅੱਡ ਰਹਿੰਦਾ।
ਨਹੀਂ ਨਹੀਂ, ਮੁੰਡਾ ਤੇਰੇ ਕੋਲ ਆ, ਤੈਨੂੰ ਕਮਾ ਕੇ ਦਊਗਾ ਉਹ ਮੁੰਡਾ।
ਹਾਂ,
ਕੁੜੀ ਤੇ ਤੈਨੂੰ ਪੈਸੇ ਲਾਉਣੇ ਪੈਣੇ ਸੀ ਉੱਥੇ ਤਾਂ, ਫੇਰ ਵੀ ਲੈ ਗਈ ਨਾਲ। ਜੇ ਤੇਰੇ ਕੋਲ ਰਹਿੰਦੀ ਤੂੰ ਲੱਭਦਾ।
ਇਹ ਤੇਰਾ ਬਾਪ ਨਹੀਂ, ਇਹਦਾ ਪਿਓ ਐਡੀ ਵਧੀਆ ਪੋਸਟ ਤੇ ਲੱਗਿਆ ਹੋਇਆ ਵੀ ਉਹਨਾਂ ਨਾਲ ਸਲਾਹ ਮਸ਼ਵਰਾ ਕਰ ਤੂੰ, ਜੇ ਕੋਈ ਗੱਲ ਹੈ ਤਾਂ ਬੈਠ ਕੇ ਦੁੱਖ ਦਰਦ ਆਪਣੇ ਦੱਸ ਵੀ ਮੇਰੀ ਜਨਾਨੀ ਰਹਿ ਨਹੀਂ ਰਹੀ ਜੀ, ਤੁਸੀਂ ਮੇਰੀ ਮਦਦ ਕਰੋ।
ਆਹੋ, ਮੈਂ ਉਹੀ ਕਹਿ ਰਿਹਾ। ਹੋਰ ਕਰਾ ਲੈਂਦਾ ਵਿਆਹ।
ਚੱਲ ਤੂੰ ਮਰ ਜਾਂਦਾ ਮੁੰਡਾ ਐ ਵਾ ਸ਼ੰਕਰ ਜੀ, ਮੁੰਡਾ ਕਿਹਦੇ ਕੋਲ ਰਹਿੰਦਾ ਫਿਰ ਇਹਦਾ? ਮਾਂ ਪਿਓ ਤੇਰੇ ਕੋਲ ਤੇਰੇ ਰਹਿੰਦੇ ਨਹੀਂ ਆ। ਉਹ ਵੀ ਇੱਥੇ ਆ ਕੇ ਛਾਲ ਮਾਰਦਾ ਤੇਰੇ ਪਿੱਛੇ, ਫਿਰ ਉਹਨੂੰ ਤਾਂ ਮਰਨਾ ਹੀ ਪੈਣਾ ਸੀ ਵਿਚਾਰੇ ਨੂੰ।
ਬੇਟਾ, ਮਰਨਾ ਸੋਲੂਸ਼ਨ ਨਹੀਂ ਹੈਗਾ ਜ਼ਿੰਦਗੀ ਦੇ ਵਿੱਚ।
ਕਮਾਲ ਕਰਦੇ ਬੰਦੇ ਆ।
ਕੋਈ ਗੱਲ ਨਹੀਂ, ਹੌਸਲਾ ਰੱਖ, ਕੋਈ ਗੱਲ ਨਹੀਂ, ਮਰਨਾ ਕੋਈ ਸੋਲੂਸ਼ਨ ਨਹੀਂ ਹੈ ਤੁਹਾਡਾ। ਮਰ ਕੇ ਕੀ ਕਰੇਗਾ? ਬੱਚੇ ਵੀਰਾਨ ਹੋ ਜਾਣਗੇ, ਕਿੱਥੇ ਜਾਣਗੇ ਬੱਚੇ? ਬੱਚਿਆਂ ਦਾ ਕੀ ਹੋਊਗਾ? ਉਹਨਾਂ ਨੂੰ ਰੋਟੀ ਪਾਣੀ ਕੌਣ ਦੂਗਾ? ਕੱਲ ਨੂੰ ਸਕੂਲ ਪੜ੍ਹਨਾ, ਸੌ ਕਰਨਾ, ਕਿਵੇਂ ਤੂੰ ਮੈਨੇਜ ਕਰੇਗਾ?
ਨਹੀਂ ਮਰ ਜਾਂਦੇ।
ਐਵੇਂ।